ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਗੱਲ ਕਰਾਂਗੇ ਪੰਜਾਬ ਦੇ ਵਿੱਚ ਅੱਜ ਸੈਂਕੜਾ ਹੀ ਪੈਨਸ਼ਨਰਸ ਨੇ ਜੋ ਕਿ ਪੰਜਾਬ ਸਿਵਲ ਸਰਵਿਸ ਰੂਲ ਗਿਆਰਾਂ ਪੁਆਇੰਟ ਇੱਕ ਨੂੰ ਜਿਹੜਾ ਚੈਲੰਜ ਕਰ ਰਹੇ ਨੇ। ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਸੀ ਡਬਲ ਪੀ ਚੁਰਾਨਵੇਂ ਛੱਬੀ ਦੋ ਹਜ਼ਾਰ ਤੇਈ ਸ਼ੀਲਾ ਦੇਵੀ ਜੀ ਦੇ ਵੱਲੋਂ ਇੱਕ ਜਿਹੜੀ ਕਿ ਫਾਈਲ ਕੀਤੀ ਗਈ ਹੈ ਔਰ ਉਸ ਪਟੀਸ਼ਨ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਪਟੀਸ਼ਨਰ ਨੇ, ਪੈਨਸ਼ਨਰਸ ਨੇ, ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਰਹੇ ਨੇ ਔਰ ਪੰਜਾਬ ਸਿਵਲ ਸਰਵਿਸ ਰੂਲ ਦੇ ਗਿਆਰਾਂ ਪੁਆਇੰਟ ਇੱਕ ਨਿਯਮ ਨੂੰ ਜਿਹੜਾ ਹੈ ਉਹ ਚੈਲੰਜ ਕਰ ਰਹੇ ਨੇ। ਸੋ ਆਓ ਇਸ ਬਾਰੇ ਵਧੇਰੇ ਜਾਣਕਾਰੀ ਲੈ ਲੈਂਦੇ ਅੱਜ ਦੀ ਵੀਡੀਓ ਦੇ ਵਿੱਚ। ਦੋਸਤੋ, ਗੱਲ ਕਰ ਲੈਂਦੇ ਸਭ ਤੋਂ ਪਹਿਲਾਂ ਜਿਹੜਾ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਸ ਤਰ੍ਹਾਂ ਸੀ ਡਬਲ ਪੀ ਬਾਰੇ ਜਿਹੜੀ ਜਾਣਕਾਰੀ ਤੁਹਾਨੂੰ ਦੇਣਾ ਚਾਹੁੰਦੇ ਆ, ਜਿਸ ਤਰ੍ਹਾਂ ਕਿ ਪੰਜਾਬ ਦੇ ਜਿਹੜੇ ਪੈਨਸ਼ਨਰਸ ਨੇ ਉਹ ਕਿਸ ਨਿਯਮ ਨੂੰ ਲੈ ਕੇ ਜਿਹੜੇ ਨੇ ਉਹ ਚੈਲੰਜ ਕਰ ਰਹੇ ਨੇ, ਜੋ ਕਿ ਕਹਿ ਰਹੇ ਨੇ ਕਿ ਇਹ ਇੱਕ ਅਧਿਕਾਰਿਤ ਹੈ ਜਿਹੜਾ ਇਸ ਨੂੰ ਬਦਲਣਾ ਚਾਹੀਦਾ ਹੈ। ਮੇਨ ਜਿਹੜੀ ਹੈ ਸੀ ਡਬਲ ਪੀ ਹੈ, ਜਿਸ ਦੇ ਨਾਲ ਆਧਾਰਿਤ ਵੱਖ-ਵੱਖ ਪਟੀਸ਼ਨਰਸ ਨੇ ਜਿਹੜੇ ਨੇ ਉਹ ਪਟੀਸ਼ਨ ਫਾਈਲ ਕਰ ਰਹੇ ਨੇ ਔਰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵੱਲੋਂ ਇਸ ਪਟੀਸ਼ਨ ਨੂੰ ਲੈ ਕੇ ਇੱਕ ਅੰਤਰਿਮ ਆਰਡਰ ਵੀ ਜਿਹੜਾ ਹੈ ਕਿਹਾ ਜਾ ਸਕਦਾ ਹੈ ਕਿ ਉਹ ਦਿੱਤਾ ਗਿਆ ਹੈ। ਸੀ ਡਬਲ ਪੀ ਚੁਰਾਨਵੇਂ ਛੱਬੀ ਦੋ ਹਜ਼ਾਰ ਤੇਈ Sheela Devi service state of Punjab. ਸਭ ਤੋਂ ਪਹਿਲਾਂ ਜਿਹੜੀ ਗੱਲ ਜਿਹੜੇ ਇਹ ਨਿਯਮ ਦੀ ਗੱਲ ਕਰ ਲੈਂਦੇ, ਜਿਸ ਤਰ੍ਹਾਂ ਕਿ ਪੰਜਾਬ ਸਿਵਲ ਸਰਵਿਸ ਰੂਲ ਵੋਲੀਅਮ ਦੋ ਗਿਆਰਾਂ ਪੁਆਇੰਟ ਇੱਕ ਦੇ ਵਿੱਚ ਅਸਲ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਜਿਸ ਨੂੰ ਕਿ ਚੈਲੰਜ ਕੀਤਾ ਗਿਆ ਹੈ। ਜਿਹੜੇ ਰਿਟਾਇਰੀ ਕਰਮਚਾਰੀ ਨੇ, ਇਹ ਨਿਯਮ ਰਿਟਾਇਰੀ ਕਰਮਚਾਰੀ ਜਿਹੜੇ ਨੇ, ਜਦੋਂ ਕਿ ਇੱਕ ਕਰਮਚਾਰੀ ਰਿਟਾਇਰ ਹੁੰਦਾ ਹੈ ਤਾਂ ਉਸ ਨੂੰ ਇੱਕ ਜਿਹੜਾ ਕਿ ਆਪਸ਼ਨ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਪੈਨਸ਼ਨ ਦਾ ਕੁਝ ਹਿੱਸਾ ਐਡਵਾਂਸ ਲੈ ਸਕਦਾ ਹੈ। ਇਹ ਨਿਯਮ ਦੀ ਜੇਕਰ ਗੱਲ ਹੁਣ ਕਰੀਏ ਤਾਂ ਚਾਲੀ ਪਰਸੈਂਟ ਜਿਹੜਾ ਪੈਨਸ਼ਨ ਦਾ ਅੱਜ ਇੱਕ ਕਰਮਚਾਰੀ ਰਿਟਾਇਰਮੈਂਟ ਦੇ ਵਕਤ, ਯਾਨੀ ਕਿ ਰਿਟਾਇਰਮੈਂਟ ਵੇਲੇ ਕੰਪਿਊਟ ਕਰਵਾ ਸਕਦਾ ਹੈ, ਉਸ ਦਾ ਹਿੱਸਾ ਜਿਹੜਾ ਕਿ ਲੋਨ ਜਿਹੜਾ ਹੈ ਕਿਹਾ ਜਾ ਸਕਦਾ ਹੈ ਕਿ ਲੈ ਸਕਦਾ ਹੈ। ਚਾਲੀ ਪਰਸੈਂਟ ਹਿੱਸਾ ਵੀ ਲਿਆ ਜਾ ਸਕਦਾ, ਤੇਤੀ ਪਰਸੈਂਟ, ਤੀਹ ਪਰਸੈਂਟ, ਵੀਹ ਪਰਸੈਂਟ, ਯਾਨੀ ਕਿ ਕਰਮਚਾਰੀ ਕੁਝ ਐਡਵਾਂਸ ਆਪਣੀ ਪੈਨਸ਼ਨ ਜਿਹੜੀ ਹੈ ਉਹ ਰਿਟਾਇਰਮੈਂਟ ਦੇ ਵਕਤ ਲੈਂਦਾ ਹੈ ਅਤੇ ਫਿਰ ਕਿਸ਼ਤ ਦੇ ਵਿੱਚ ਜਿਹੜਾ ਹੈ ਸਰਕਾਰ ਨੂੰ ਵਾਪਸ ਕਰਦਾ ਹੈ। ਇਹ ਨਿਯਮ ਜਿਹੜਾ ਹੈ ਜਦੋਂ ਮੈਂ ਤੁਹਾਨੂੰ ਪੜ੍ਹ ਕੇ ਪਹਿਲਾਂ ਵੀ ਸੁਣਾਇਆ, ਜਿਵੇਂ ਕਿ service civil service rule volume ਗਿਆਰਾਂ ਪੁਆਇੰਟ ਇੱਕ ਦੋ ਦਾ ਇੱਕ ਜਿਹੜਾ ਭਾਗ ਦੋ, ਜਿਹਦੇ ਵਿੱਚ ਲਿਖਿਆ ਗਿਆ ਕਿ ਫਿਰ ਜਿਹੜਾ ਹਿੱਸਾ ਤੁਸੀਂ ਐਡਵਾਂਸ ਲਿਆ ਹੈ ਉਸ ਨੂੰ ਪੰਦਰਾਂ ਸਾਲਾਂ ਦੇ ਵਿੱਚ ਤੁਸੀਂ ਹਰ ਮਹੀਨੇ ਆਪਣੀ ਪੈਨਸ਼ਨ ਦੇ ਨਾਲ ਜਿਹੜਾ ਹੈ ਕਟੌਤੀ ਦੇ ਰੂਪ ਦੇ ਵਿੱਚ ਸਰਕਾਰ ਨੂੰ ਵਾਪਸ ਕਰੋਗੇ। ਇਸੇ ਨਿਯਮ ਨੂੰ ਲੈ ਕੇ ਅੱਜ ਪੰਜਾਬ ਦੇ ਜਿਹੜੇ ਹੈ ਰਿਟਾਇਰੀ ਕਰਮਚਾਰੀ ਨੇ ਉਹ ਪੰਜਾਬ ਦੇ ਹਰਿਆਣਾ ਹਾਈ ਕੋਰਟ ਦਾ ਜਿਹੜਾ ਕਿ ਰੁਖ ਕਰ ਰਹੇ ਨੇ। ਮੰਗ ਇਹ ਵੀ ਕਰ ਰਹੇ ਨੇ ਕਿ ਇਸ ਨਿਯਮ ਦੇ ਮੁਤਾਬਕ ਜਿਹੜਾ ਹੈ ਨਿਯਮ ਲਗਾਇਆ ਗਿਆ ਹੈ, ਇਹ ਜਿਹੜੀ ਕਿ ਅਗਲੀ ਸਹੀ ਅਗਲੀ ਸਹੀ ਨਹੀਂ ਹੈ, ਕਿਉਂਕਿ ਜੇਕਰ ਕਿਸੇ ਕਰਮਚਾਰੀ ਦੀ ਜੋ ਵੀ ਐਡਵਾਂਸ ਰਕਮ ਹੈ ਪ੍ਰਾਪਤ ਕਰ ਰਿਹਾ ਹੈ, ਜੇਕਰ ਉਸ ਦੀ ਕਟੌਤੀ ਹੁੰਦੀ ਹੈ ਤਾਂ ਪੰਦਰਾਂ ਸਾਲਾਂ ਦਾ ਜਿਹੜਾ ਹੈ ਜ਼ਿਆਦਾ ਸਮਾਂ, ਲਗਭਗ ਗਿਆਰਾਂ ਸਾਲ ਪੰਜ ਮਹੀਨੇ ਦੇ ਵਿੱਚ ਜਾਂ ਫਿਰ ਗਿਆਰਾਂ ਸਾਲ ਛੇ ਮਹੀਨਿਆਂ ਦੇ ਵਿੱਚ ਇਹ ਰਕਮ ਜਿਹੜੀ ਹੈ ਉਹ ਰਿਕਵਰ ਹੋ ਜਾਂਦੀ ਹੈ। ਸੋ ਪੰਦਰਾਂ ਸਾਲ ਦੀ ਜਿਹੜੀ ਹੈ ਕਟੌਤੀ ਸਰਕਾਰ ਦੇ ਵੱਲੋਂ ਕੀਤੀ ਜਾਂਦੀ ਹੈ, ਉਹ ਸਹੀ ਨਹੀਂ ਹੈ। ਤੁਸੀਂ ਇਹ ਪਟੀਸ਼ਨ ਜਿਹੜੀ ਹੈ ਫਾਈਲ ਕੀਤੀ ਗਈ ਹੈ।
ਦੇਖ ਸਕਦੇ ਹੋ ਕਿ ਜਿਸ ਤਰ੍ਹਾਂ ਕਿ ਮਾਨਯੋਗ ਕੋਰਟ ਨੇ ਆਪਣੇ ਜਿਹੜੇ ਨੇ ਆਰਡਰ ਨੇ ਮਈ ਤਿੰਨ ਦੋ ਹਜ਼ਾਰ ਤੇਈ ਦੇ ਵਿੱਚ ਉਸ ਵਿੱਚ ਲਿਖਿਆ ਗਿਆ ਸੀ ਕਿ ਸੋ ਇਸ ਪਟੀਸ਼ਨ ਕਰਨ ਤੋਂ ਬਾਅਦ ਜਿਹੜਾ ਸ਼ੀਲਾ ਦੇਵੀ ਜੀ ਦੇ ਵੱਲੋਂ ਕੀਤੀ ਗਈ ਸੀ ਚੁਰਾਨਵੇਂ ਛੱਬੀ ਦੋ ਹਜ਼ਾਰ ਤੇਈ ਨੂੰ, ਹੁਣ ਪੰਜਾਬ ਦੇ ਵਿੱਚ ਸੈਂਕੜਾ ਜਿਹੜੇ ਨੇ ਰਿਟਾਇਰੀ ਨੇ ਜੋ ਕਿ ਮਾਨਯੋਗ ਪੰਜਾਬ ਦੇ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਰਹੇ ਨੇ ਇਸ ਪਟੀਸ਼ਨ ਦੇ ਨਾਲ ਸੰਬੰਧਿਤ, ਔਰ ਇਹ ਮੰਗ ਵੀ ਕਰ ਰਹੇ ਨੇ ਕਿ ਸਾਡੀ ਜਿਹੜੀ ਹੈ ਰਿਕਵਰੀ ਹੈ ਗਿਆਰਾਂ ਪੁਆਇੰਟ ਪੰਜ, ਜਿਹੜੀ ਕਿ ਗਿਆਰਾਂ ਸਾਲ ਪੰਜ ਸਾਲਾਂ ਦੇ ਦੌਰਾਨ ਹੋ ਜਾਂਦੀ ਹੈ, ਸੋ ਇਸ ਕਰਕੇ ਸਾਡੀ ਕਟੌਤੀ ਬੰਦ ਕੀਤੀ ਜਾਵੇ। ਔਰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਫਿਲਹਾਲ ਜਿੰਨੇ ਵੀ ਪਟੀਸ਼ਨਰ ਨੂੰ ਇਸ ਮੰਗ ਨੂੰ ਲੈ ਕੇ ਕਰ ਰਹੇ ਨੇ ਜਾਂ ਕਰ ਰਹੇ ਨੇ, ਉਹਨਾਂ ਦੀ ਕਟੌਤੀ ਜਿਹੜੀ ਹੈ ਉਹ ਰੋਕ ਦਿੱਤੀ ਹੈ। ਸੋ ਉਹ ਉਸ ਦੇ ਉੱਪਰ ਫਿਲਹਾਲ ਜਿਹੜੇ ਕਿ ਜਿਹੜੀ ਕਿ ਸਟੇ ਲਗਾ ਦਿੱਤੀ ਹੈ। ਇਸ ਪਟੀਸ਼ਨ ਨੂੰ ਜਾਂ ਫਿਰ ਇਸ ਸੰਬੰਧੀ ਪਟੀਸ਼ਨ ਦਾ ਕੋਈ ਫਾਈਨਲ ਡਿਸੀਜਨ ਹਜੇ ਤੱਕ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਜੀ ਦੇ ਵੱਲੋਂ ਨਹੀਂ ਲਿਆ ਗਿਆ, ਪਰ ਇਸ ਪਟੀਸ਼ਨ ਤੋਂ ਬਾਅਦ ਲਗਾਤਾਰ ਜਿਹੜੇ ਨੇ ਉਹ ਰਿਟਾਇਰੀ ਕਰਮਚਾਰੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਰੁਖ ਕਰ ਰਹੇ ਨੇ ਔਰ ਇਹ ਪਟੀਸ਼ਨ ਫਾਈਲ ਕਰ ਰਹੇ ਨੇ ਕਿ ਸਾਡੀ ਕਟੌਤੀ ਵੀ ਜਿਹੜੀ ਹੈ ਨਜਾਇਜ਼ ਹੋ ਰਹੀ ਹੈ, ਯਾਨੀ ਕਿ ਕਟੌਤੀ ਨਹੀਂ ਹੋਣੀ ਚਾਹੀਦੀ। ਇਹਨਾਂ ਦੇ ਜਿਹੜੇ ਨਿਯਮ ਦੇ ਉਲਟ ਪੰਜਾਬ ਸਿਵਲ ਸਰਵਿਸ ਰੂਲ ਜਿਹੜੇ ਨੇ ਇਸ ਨੂੰ ਚੈਲੰਜ ਕੀਤਾ ਜਾ ਰਿਹਾ ਹੈ। ਕਿ ਇਸ ਬਾਰੇ ਜਿਹੜੀ ਹੈ ਜਾਣਕਾਰੀ ਦਿੱਤੀ ਹੈ ਜਿਹੜੀ ਕਿ ਤੁਹਾਨੂੰ ਸ਼ਾਇਦ ਪਸੰਦ ਆਈ ਹੋਵੇਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਲੈਣਾ। ਚੈਨਲ ਤੇ ਆ ਰਹੀ ਵੀਡੀਓ ਵਧੀਆ ਲੱਗਦੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।